ਗਰਮੀ ਦੇ ਬਾਵਜੂਦ ਅਮਰਗੜ ਖੇਤਰ ਵਿੱਚ 11 ਵਜੇ ਤੱਕ 32% ਵੋਟ ਪੋਲ ਹੋਈ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਡੀਆਈਜੀ ਪਟਿਆਲਾ ਰੇਂਜਰ ਸ੍ਰੀ ਐਚਐਸ ਭੁੱਲਰ ਜੋ ਕਿ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਜ਼ਿਲ੍ਹਾ ਪੁਲਿਸ ਮੁਕੀ ਮਲੇਰ ਕੋਟਲਾ ਡਾਕਟਰ ਸਿਮਰਤ ਕੌਰ ਦੇ ਨਾਲ ਪੋਲਿੰਗ ਬੂਥ ਨੰਬਰ 190 191 ਬਾਗੜੀਆਂ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਨੌਜਵਾਨਾਂ ਦੇ ਮੁਕਾਬਲੇ ਬਜ਼ੁਰਗਾਂ ਦੀ ਵੋਟ ਪਾਉਣ ਦੀ ਗਿਣਤੀ ਵਧੇਰੇ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਮਰਦਾਂ ਦੇ ਮੁਕਾਬਲੇ ਔਰਤਾਂ ਜ਼ਿਆਦਾ ਬੋਟਾ ਵਾਲੀਆਂ ਲਾਈਨਾਂ ਵਿੱਚ ਖੜੀਆਂ ਦਿਖਾਈ ਦੇ ਰੀਆਂ ਨੇ ਮਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ ਦੀ ਰਿਪੋਰਟ ਵਾਅ ਕਸੇ ਦੀ ਪਟਿਆਗੜ੍ਹ ਸਾਹਿਬ ਦੇ ਅਮਰਗੜ ਹਲਕੇ ਦੇ ਵਿੱਚ ਬਾਗੜੀਆਂ ਦੇ ਵਿੱਚ ਪੰਜ ਪੋਲਿੰਗ ਬੂਥੇ ਉੱਤੇ ਬੰਦ 92 ਦੇ ਕਿਦਾਂ ਦਾ ਮਾਹੌਲ ਹੈ ਮਤਲਬ ਹਲਕੇ ਦੇ ਵਿੱਚ ਟੈਕਸ ਨਹੀਂ ਹੈ ਬਹੁਤ ਹੀ ਸ਼ਾਂਤੀਪੂਰਕ ਮਾਹੌਲੇ ਨੇ ਤੇ ਸਾਡੀ ਹਰੇਕ ਪੋਲਿੰਗ ਸਟੇਸ਼ਨ ਨੂੰ ਪੋਲਿੰਗ ਬੂਥਾਂ ਤੇ ਸਭੀ ਜੰਡ ਫੋਰਸ ਲੱਗੀ ਹੋਈ ਹੈ ਕਿਸੇ ਤਰ੍ਹਾਂ ਦੀ ਇਸ ਹਲਕੇ ਦੇ ਵਿੱਚ ਸ਼ਿਕਾਇਤ ਨਹੀਂ ਹੈ ਐਸਐਸਪੀ ਸਾਹਿਬ ਨੇ ਬਾਕਾਇਦਾ ਆਪਣੇ ਅਫਸਰਾਂ ਨੂੰ ਏਰੀਆ ਵੰਡ ਕੇ ਦਿੱਤਾ ਹੋਇਆ ਐਸਪੀਜ਼ ਨੂੰ ਡੀਐਸਪੀ ਐਸਐਚਓਸ ਹਰਿਆਣੂ ਸਾਰੇ ਹੀ ਆਪੋ ਆਪਣੇ ਲੱਕ ਦੇ ਵਿੱਚ ਜੜੇ ਪੈਟਰੋਲਿੰਗ ਕਰ ਰਹੇ ਨੇ اور ਬੜੀ ਪੀਸਫੁਲੀ ਮਾਹੌਲ ਦੇ ਵਿੱਚ ਜਿਹੜੀਆਂ ਵੋਟਾਂ ਪੋਲ ਹੋ ਰਹੀਆਂ ਨੇ ਸਰ ਵੋਟਾਂ ਦੀ ਜਿਹੜੀ ਘੱਟ ਪੋਲ ਗਾ ਇਹ ਕਿੱਦਾਂ ਦੇਖ ਰਹੇ ਹੋ ਕਾਫੀ ਲੋਕ ਮਤਲਬ ਹਜੇ ਨਹੀਂ ਜਿਹੜਾ ਗਰਮੀ ਦਾ ਬਹੁਤ ਅਸਰ ਆਇਆ ਦੇਖੋ ਜੇ 11 ਵਜੇ ਆ 11 ਚ 30 ਤੋਂ 32% ਜਿਹੜੀ ਇੱਥੇ ਪੋਲਿੰਗ ਹੋਈ ਹੈ ਠੀਕ ਪੋਲਿੰਗ ਹੋ ਰਹੀ ਹੈ ਤੇ ਸ਼ਾਮ ਦੇ 6 ਵਜੇ ਤੱਕ ਦਾ ਟਾਈਮ ਹੈ ਤੇ ਉਮੀਦ ਹੈ ਕਿ ਅੱਛੀ ਪੋਲਿੰਗ ਜੜੀ ਹੋਏਗੀ। ਕੀ ਅਪੀਲ ਕਰਦਾ ਹਾਂ ਜਿਹੜੇ ਵੋਟਰ ਲੋਕ ਨਹੀਂ ਅਜੇ ਤੱਕ ਪਾਉਣ ਆਏ ਜੀ ਉਹਨਾਂ ਨੂੰ ਲੋਕਾਂ ਨੂੰ ਮੇਰੀ ਤੇ ਇਹੋ ਪੀਰ ਹੈ ਕਿ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ। ਆ ਕੇ ਆਪਣੀਆਂ ਵੋਟਾਂ ਪਾਉਣ। ਤੇ ਬੜਾ ਪੀਸਫੁੱਲ ਮਾਹੌਲ ਲੋਕਾਂ ਲਈ ਸਿਰਜਿਆ ਹੋਇਆ ਪੁਲਿਸ ਨੇ। ਕਿਸੇ ਵੀ ਡਰ ਤੋਂ, ਕਿਸੇ ਭੈਪੀ ਤੋਂ ਆ ਕੇ ਅੱਗੇ ਲੋਕਾਂ ਨੂੰ ਆਪਣੀ ਵੋਟ ਜੜੀ ਉਹ ਪਾਉਣੀ ਚਾਹੀਦੀ ਹੈ। ਅਮਰਗੜ ਹਲਕੇ ਦੇ ਵਿੱਚ ਤੁਸੀਂ ਮਤਲਬ ਕਿ ਜਿਹੜੇ ਪੁਲਿਸ ਨਿਗਰਾਨ ਦੇ ਇੰਚਾਰਜ ਦੀ ਟੀਮ ਦੇ ਕਿਦਾਂ ਦਾ ਰਿਹਾਨ ਰੱਖ ਲਿਆ ਕੀ ਮਾਹੌਲ ਹੈ ਇਸ ਟਾਈਮ ਹੁਣ ਦਾ? ਬਹੁਤ ਵਧੀਆ ਪੋਲਿੰਗ ਚੱਲ ਰਹੀ ਹੈ 15% ਪੋਲਿੰਗ ਹੋ ਗਈ ਹੈ ਅਮਰਗੜ ਥਾਣੇ ਦੇ ਏਰੀਆ ਦੇ ਵਿੱਚ ਬਹੁਤ ਵਧੀਆ ਪੋਲਿੰਗ ਹੋ ਰਹੀ ਹੈ ਬੜੀ ਵਧੀਆ ਚੱਲ ਰਿਆ ਹੈਗਾ ਸਾਰੇ ਵਧੀਆ ਤੁਸੀਂ ਕੋਈ ਕਿਸੇ ਅਨਸੁਖਾਵੀ ਘਟਨਾ ਦਾ ਕੋਈ ਹਜ ਤੱਕ ਕੋਈ ਅਜਿਹੀ ਗੱਲ ਨਹੀਂ ਸਾਰੇ ਵੋਟਰ ਬੜੇ ਸਿਆਣੇ ਆ ਵਧੀਆ ਢੰਗ ਨਾਲ ਵੋਟ ਪਾ ਕੇ ਚੱਲਦੇ ਸਾਰੇ ਵਧੀਆ ਲੰਨੇ ਲੱ ਕੇ ਵੋਟਾਂ ਪਾ ਰਹੇ ਕਿੰਨਾ ਦਾ ਜਨ ਮਿਲ ਰਿਹਾ ਲੋਕਾਂ ਦਾ ਜੀਮ ਵੋਟਾਂ ਦੇ ਵਿੱਚ ਠੀਕ ਹੈ ਜੀ ਅੱਛਾ ਜੀ ਮਾਂ ਤੁਹਾਡਾ ਮਨਪ੍ਰੀਤ ਕਾ ਜੀ ਹਾਂ ਕਿਹੜਾ ਪਿੰਡ ਹੈ ਬਨਵਾਰਾ ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ ਕਿੱਦਾਂ ਲੱਗ ਰਿਹਾ ਤੁਹਾਨੂੰ ਵੋਟ ਪਾ ਕੇ ਜੀ ਸਾਨੂੰ ਜੀ ਬਹੁਤ ਖੁਸ਼ੀ ਹੋ ਰਹੀ ਆ ਵੋਟ ਪਾ ਕੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਹਾਡੇ ਜਿਹੜੇ ਨੌਜਵਾਨ ਨੇ ਕੁੜੀਆਂ ਹਜੇ ਤੱਕ ਨਹੀਂ ਵੋਟ ਪਾਉਣੀਆਂ ਆਈਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਜੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਵੀ ਨੌਜਵਾਨ ਭਰਾ ਸਾਰੇ ਵੀ ਘਰੇ ਬੈਠੇ ਨੇ ਉਹਨਾਂ ਨੂੰ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਤੇ ਆਪਨੇ ਵੋਟ ਜ਼ਰੂਰ ਪਾਓ ਬੇਟਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਪ੍ਰੀਤ ਸਿੰਘ ਸਰ ਪਿੰਡ ਪਿੰਡ ਬੜਮੋਰਾ ਜੀ ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ ਕੀ ਕੌਨ ਕੀ ਮੈਨੂੰ ਲੱਗ ਰਿਹਾ ਹੈ ਬਹੁਤ ਖੁਸ਼ੀ ਆਈ ਪਹਿਲੀ ਵਾਰ ਵੋਟ ਪਾ ਕੇ ਮੈਂ ਇਹੀ ਅਪੀਲ ਕਰਦਾ ਜੋ ਜਵਾਨਾਂ ਨੂੰ ਵੀ ਜਿਹੜੇ ਵੋਟ ਹਲੇ ਤੱਕ ਨਹੀਂ ਪਾਈ ਆ ਕੇ ਜਰੂਰ ਪਾਓ ਜਿਹੜੇ ਘਰੇ ਬੈਠੇ ਨੇ